ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਆਸਾ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ ਨਸ ਵੰਜੋ ਕਿਲ ਵੇਖੋ Karta Ghar Aaya. ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਤੇ ਗਾਇਨ ਕਰਦੇ ਹਾਂ। ਪਹਿਲੇ ਕਾਲੇ ਤੇ ਜਦੋਂ ਗਾਇਨ ਕਰਦੇ ਹਾਂ ਤਾਂ ਸ਼ਬਦ ਵਿੱਚ ਸਾ ਤੋਂ ਬਾਅਦ ਕੋਮਲ ਨੀ ਮੰਦਰ ਸਪਤਕ ਵਿੱਚ, ਉਸ ਤੋਂ ਬਾਅਦ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਮਾ, ਪਾ, ਕੋਮਲ ਧਾ ਅਤੇ ਕੋਮਲ ਨੀ, ਇੱਥੇ ਤੱਕ ਹੀ ਸ਼ਬਦ ਦਾ ਚੱਲਣ ਹੈ। ਆਸਾਨੀ ਦੇ ਨਾਲ ਸਾਰੇ ਵੀਰ, ਛੋਟੇ ਬੱਚੇ ਇਸ ਨੂੰ ਗਾਇਨ ਕਰ ਸਕਦੇ ਹਨ। ਜਿਨ੍ਹਾਂ ਦੀ ਆਵਾਜ਼ ਦੀ ਰੇਂਜ ਘੱਟ ਹੈ ਉਹ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੇ ਹਨ। ਤੇ ਹੁਣ ਆਪਾਂ ਪਹਿਲਾਂ ਇੱਕ ਸਥਾਈ ਤੇ ਪੰਕਤੀ ਗਾਇਨ ਕਰਦੇ ਹਾਂ ਤੇ ਫਿਰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। Karta Ghar Aaya, Karta Ghar Aaya, Karta Ghar Aaya, Karta Ghar Aaya. ਨਸ ਵੰਜੋ ਕਿਲ ਵੇਖੋ, ਨਸ ਵੰਜੋ ਕਿਲ ਵੇਖੋ, Karta Ghar Aaya, Karta Ghar Aaya, Karta Ghar Aaya, Karta Ghar Aaya. ਦੂਤਹਿ ਦਹਿਨ ਪਿਆ ਗੋਵਿੰਦ ਪ੍ਰਗਟਾਇਆ, ਦੂਤਹਿ ਦੇਵਨ ਪਿਆ ਗੋਵਿੰਦ ਪ੍ਰਗਟਾਇਆ, ਗੋਵਿੰਦ ਪ੍ਰਗਟਾਇਆ, ਗੋਵਿੰਦ ਪ੍ਰਗਟਾਇਆ। Karta Ghar Aaya, Karta Ghar Aaya, Karta Ghar Aaya, Karta Ghar Aaya. ਤੇ ਹੁਣ ਆਪਾਂ ਇਸ ਸ਼ਬਦ ਨੂੰ ਸਥਾਈ ਤੇ ਅੰਤਰਾ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। Karta Ghar Aaya, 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 ਕਰਤਾ ਕਰਤਾ Ghar Aaya। ਨਸ ਵੰਞੋ ਕਿਲ ਵੇਖੋ, ਨਸ ਵੰਞੋ ਕਿਲ ਵੇਖੋ, Karta Ghar Aaya, Karta Ghar Aaya, Karta Ghar Aaya, ਕਰਤਾ Ghar Aaya। ਫਿਰ ਇਸ ਤੋਂ ਬਾਅਦ ਅੰਤਰਾ। ਪ੍ਰਗਟੇ ਗੋਪਾਲ ਗੋਬਿੰਦ ਲਾਲਨ ਸਾਧ ਸੰਗ ਵਖਾਣਿਆ। ਪ੍ਰਗਟੇ ਗੋਪਾਲ ਗੋਬਿੰਦ ਲਾਲਨ ਸਾਧ ਸੰਗ ਵਖਾਣਿਆ। ਪ੍ਰਗਟੇ ਗੋਪਾਲ ਗੋਬਿੰਦ ਲਾਲਨ ਸਾਧ ਸੰਗ ਵਖਾਣਿਆ। ਆਚਰਜ ਡੀਠਾ ਅਮਿਓ ਵੂਠਾ ਗੁਰ ਪ੍ਰਸਾਦੀ ਜਾਣਿਆ। ਆਚਰਜ ਡੀਠਾ ਅਮਿਓ ਵੂਠਾ ਗੁਰ ਪ੍ਰਸਾਦੀ ਜਾਣਿਆ। ਗੁਰ ਪ੍ਰਸਾਦੀ ਜਾਣਿਆ, ਗੁਰ ਪ੍ਰਸਾਦੀ ਜਾਣਿਆ। ਦੋਨੋਂ ਤਰੀਕੇ ਨਾਲ। ਗੁਰ ਪ੍ਰਸਾਦੀ, ਗੁਰ ਪ੍ਰਸਾਦੀ ਜਾਣਿਆ, ਗੁਰ ਪ੍ਰਸਾਦੀ ਜਾਣਿਆ, Karta Ghar Aaya, Karta Ghar Aaya। ਮੈਨੂੰ ਆਪ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।